सतलुज दरिया का पानी पॉल्यूट हो रहा है और सब लोग उस पानी को और बीमारी को बियर करने को मजबूर हैं। क्यों करें?
ਕੋਈ ਵੱਡੇ ਸ਼ਹਿਰ 'ਚ ਦੁਨੀਆ ਦੇ ਡੇਅਰੀਆਂ ਸ਼ਹਿਰ ਦੇ ਅੰਦਰ ਨਹੀਂ ਹੁੰਦੀਆਂ। ਇੱਥੇ ਇੱਕ ਲੱਖ ਜਾਨਵਰ ਦੇ ਨੇੜੇ ਤੇੜੇ ਲੁਧਿਆਣੇ ਵਿੱਚ ਰੱਖਿਆ ਸ਼ਹਿਰ ਦੀ ਹੱਦ ਦੇ ਅੰਦਰ। ਐਨਜੀਟੀ ਕਹਿੰਦੀ ਹੈ ਕਿ ਉਹ ਨਹੀਂ ਅਲਾਉਡ ਹੈਗਾ। ਇਹ ਐਨਜੀਟੀ ਨੂੰ ਕੁਝ ਨਹੀਂ ਸਮਝਦੇ।
ਸਰਕਾਰ ਇਹ ਕਹਿ ਰਹੀ ਹੈ ਵੀ ਅਸੀਂ ਪੂਰੀ ਤਰ੍ਹਾਂ ਨਾਲ ਗਾਰਬੇਜ ਦੀ ਡੰਪਿੰਗ ਬੁੱਢੇ ਦਰਿਆ ਤੋਂ ਬੰਦ ਕਰ ਦਿੱਤੀ ਹੈ, ਜਦ ਕਿ ਆਪਣੇ ਆਹ ਨਾਲ ਹੀ ਖੱਬੇ ਪਾਸੇ ਜੇ ਤੁਸੀਂ ਦੇਖੋਗੇ, ਜਿਹੜਾ ਕਿ ਬੱਚਿਆਂ ਦਾ ਹਸਪੀਟਲ ਹੈ, ਹਸਪੀਟਲ ਦਾ ਹੋਸਟਲ ਹੈ ਔਰ ਨਾਲ ਹਸਪੀਟਲ ਹੈ, ਉਹਦੇ ਕੰਢੇ ਤੇ ਤੁਸੀਂ ਦੇਖੋ ਕਿੰਨੀ ਗਾਰਬੇਜ ਪਈ ਹੈ।
S M Z news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਿੰਮਤ। ਇਲੈਕਸ਼ਨ ਜਿਹੜੇ ਨੇ ਵੀਹ ਸੌ ਬਾਈ ਦੇ ਜਿਹੜੇ ਨੇੜੇ ਆ ਚੁੱਕੇ ਨੇ, ਪਾਰਟੀਆਂ ਦੇ ਉੱਤੇ ਜਿਹੜੇ ਲਗਾਤਾਰ ਦਾਅਵੇ ਵੀ ਕੀਤੇ ਜਾ ਰਹੇ ਨੇ ਔਰ ਜਿਹੜੇ ਇਲਜ਼ਾਮ ਨੇ ਉਹ ਵੀ ਲੱਗਦੇ ਪਏ ਨੇ। ਸੋ S M Z news ਦੇ ਉੱਤੇ ਤੁਹਾਨੂੰ ਜਿਹੜੀ ਗਰਾਊਂਡ ਜ਼ੀਰੋ ਰਿਪੋਰਟ ਦੇ ਉੱਤੇ ਤਾਂ ਦਿਖਾਈ ਜਾਂਦੀ ਹੈ। ਅਸੀਂ ਹੈਬੋਵਾਲ ਵਿਖੇ ਸਥਿਤ ਹਾਂ, ਜਿੱਥੇ ਪਬਲਿਕ ਐਕਸ਼ਨ ਕਮੇਟੀ ਐਨਜੀਓ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ। ਕੀ ਮੁਹਿੰਮ ਹੈ, ਉਹਦੇ ਬਾਰੇ ਜ਼ਿਆਦਾ ਜਾਣਕਾਰੀ ਲੈਂਦੇ ਹੋਏ ਸਾਡੇ ਨਾਲ ਆਗੂ ਮੌਜੂਦ ਨੇ। ਸਰ, ਕੀ ਨਾਮ ਹੈ ਤੁਹਾਡਾ?
ਮੈਂ ਕਰਨਲ ਲਖਨਪਾਲ ਹਾਂ ਜੀ।
ਅ, ਲਖਨਪਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਐਸਐਮਜ਼ੈਡ ਦੇ ਉੱਤੇ ਜੀ। ਸਰ, ਕੀ ਕਹਿਣਾ ਚਾਹੋਗੇ, ਤੁਹਾਡੇ ਵੱਲੋਂ ਗੰਦੇ ਨਾਲੇ ਦੇ ਉੱਤੇ ਇੱਕ ਮਿਸ਼ਨ ਲਗਾਇਆ ਜਾ ਰਿਹਾ, ਬੈਨਰ ਲੈ ਕੇ ਖੜੇ ਹੋ ਤੁਸੀਂ ਆਪਣੀ ਅ, ਅ, ਕਮੇਟੀ ਦੇ ਨਾਲ, ਕੀ ਕਹਿਣਾ ਚਾਹੋਗੇ, ਜਿਹੜੇ ਬੈਨਰ ਨੇ, ਕੀ ਮੁੱਦਾ ਜੀ ਇਹ?
ਇਹ ਸਾਡੀ ਇੱਕ ਅਸੀਂ ਪਬਲਿਕ ਐਕਸ਼ਨ ਕਮੇਟੀ ਬਣਾਈ ਹੈ, ਜਿਹਦੇ ਵਿੱਚ ਤੀਹ ਆਰਗੇਨਾਈਜੇਸ਼ਨ ਜੁੜੀਆਂ ਹੋਈਆਂ ਔਰ ਅਸੀਂ ਸਾਡਾ ਮੇਨ ਇਸ਼ੂ ਹੈਗਾ ਸੇਵ ਰਿਵਰ ਸਤਲੁਜ, ਮੱਤੇਵਾੜਾ ਜੰਗਲ ਔਰ ਬੁੱਢਾ ਦਰਿਆ। ਹਰ ਸੈਟਰਡੇ ਇੱਕ ਪੰਦਰਾਂ ਦਿਨ ਬਾਅਦ ਅਸੀਂ ਪ੍ਰੋਟੈਸਟ ਕਰਦੇ ਹੈਗੇ ਆ ਬੁੱਢੇ ਨਾਲੇ ਦੇ ਕਿਸੇ ਪ੍ਰੋਮੀਨੈਂਟ ਜਗ੍ਹਾ ਤੇ, ਜਿੱਥੇ ਕਿ ਕੋਈ ਸਾਡੇ ਛੇ ਸੌ ਪੰਜਾਹ ਕਰੋੜ ਰੁਪਏ ਦੇ ਪ੍ਰੋਜੈਕਟ ਦੇ ਉੱਤੇ ਕੋਈ ਜਿੱਥੇ ਅੜਚਣ ਆਉਂਦੀ ਆ, ਉਹਨੂੰ ਜਾ ਕੇ ਅਸੀਂ ਹਾਈਲਾਈਟ ਕਰਦੇ ਹਾਂ ਔਰ ਕੋਸ਼ਿਸ਼ ਕਰਦੇ ਹਾਂ ਕਿ ਸਰਕਾਰ ਉਹਦੇ ਉੱਤੇ ਐਕਸ਼ਨ ਲਵੇ। ਹੁਣ
ਕਿਸ ਤਰੀਕੇ ਦੀ ਜਿਹੜੀ ਅੜਚਨ ਤੁਸੀਂ ਕਹਿ ਰਹੇ ਹੋ ਆ ਰਹੀ ਹੈ ਜੀ ਪ੍ਰੋਜੈਕਟ ਦੇ ਉੱਤੇ? ਕਿਉਂਕਿ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਵੀ ਜਿਹੜਾ ਅ, ਸਫਾਈ ਅਭਿਆਨ ਆ ਜਾਂ ਜਿਹੜਾ ਉਹ ਪ੍ਰੋਸੈਸ ਹੈਗਾ ਸਮਾਰਟ ਸਿਟੀ ਦੇ ਵਿੱਚ, ਉਹ ਲਗਾਤਾਰ ਜਾਰੀ ਕੀਤਾ ਗਿਆ, ਤੇ ਕਿਸ ਤਰੀਕੇ ਦੀ ਅੜਚਨ ਆ ਰਹੀ ਹੈ?
ਜਦ ਕਿ ਸਰਕਾਰ ਇਹ ਕਹਿ ਰਹੀ ਹੈ ਵੀ ਅਸੀਂ ਪੂਰੀ ਤਰ੍ਹਾਂ ਨਾਲ ਗਾਰਬੇਜ ਦੀ ਡੰਪਿੰਗ ਬੁੱਢੇ ਦਰਿਆ ਤੋਂ ਬੰਦ ਕਰ ਦਿੱਤੀ ਹੈ, ਜਦ ਕਿ ਆਪਣੇ ਆਹ ਨਾਲ ਹੀ ਖੱਬੇ ਪਾਸੇ ਜੇ ਤੁਸੀਂ ਦੇਖੋਗੇ, ਜਿਹੜਾ ਕਿ ਬੱਚਿਆਂ ਦਾ ਹਸਪੀਟਲ ਹੈ, ਹਸਪੀਟਲ ਦਾ ਹੋਸਟਲ ਹੈ ਔਰ ਨਾਲ ਹਸਪੀਟਲ ਹੈ, ਉਹਦੇ ਕੰਢੇ ਤੇ ਤੁਸੀਂ ਦੇਖੋ ਕਿੰਨੀ ਗਾਰਬੇਜ ਪਈ ਹੈ ਔਰ ਇਹ ਗਾਰਬੇਜ ਜਿਹੜੀ ਆ ਉੜ ਉੜ ਕੇ ਬੁੱਢੇ ਦਰਿਆ ਦੇ ਵਿੱਚ ਪੈਂਦੀ ਹੈ। ਔਰ ਦੂਸਰਾ ਜਿਹੜਾ ਮੁੱਦਾ ਹੈਗਾ ਇੱਥੇ ਅਸੀਂ ਹਾਈਲਾਈਟ ਕਰਨ ਨੂੰ ਖੜੇ ਹੋਏ ਹਾਂ, ਉਹ ਹੈਗਾ ਡੈਰੀਆਂ ਦਾ। ਡੈਰੀਆਂ ਜਿਹੜੀਆਂ ਸਭ ਨਾਲੋਂ ਜ਼ਿਆਦਾ ਦੋ ਜਿਹੜੀਆਂ ਸਾਡੀਆਂ ਲੋਕੇਸ਼ਨਸ ਆ ਡੇਅਰੀਜ਼ ਦੀਆਂ, ਜਦ ਕਿ ਸਰਕਾਰ ਨੇ ਬਾਰ-ਬਾਰ ਇਹ ਕਿਹਾ ਜਾਂਦਾ ਕਿ ਡੈਰੀਆਂ ਨੂੰ ਅਸੀਂ ਬਾਹਰ ਲੈ ਜਾਣਾ ਚੱਕ ਕੇ, ਜਦ ਕਿ ਉਹ ਬਾਹਰ ਗਈਆਂ ਨਹੀਂ ਹਾਲੇ ਤੱਕ। ਜਦ ਤੱਕ ਡੈਰੀਆਂ ਬਾਹਰ ਨਹੀਂ ਜਾਂਦੀਆਂ, ਸਾਡਾ ਇਹ ਛੇ ਸੌ ਪੰਜਾਹ ਕਰੋੜ ਰੁਪਏ ਦਾ ਪ੍ਰੋਜੈਕਟ ਕਦੇ ਵੀ ਸਕਸੈਸਫੁਲ ਨਹੀਂ ਹੋ ਸਕਦਾ।
ਉਹਨਾਂ ਦਾ ਜਿਹੜਾ ਗੰਦ ਇੰਨਾ ਗਾੜਾ ਗੰਦ ਹੈ ਜਿਹੜਾ ਕਿ ਸੀਵਰੇਜ ਟਰੀਟਮੈਂਟ ਪਲਾਂਟ ਨੂੰ ਖਰਾਬ ਕਰਦਾ ਔਰ ਚੋਕ ਕਰਦਾ। ਇਸ ਕਰਕੇ ਜਿੰਨਾ ਮਰਜ਼ੀ ਉਹਦੇ ਤੇ ਤੁਸੀਂ ਆਪਾਂ ਕੋਈ ਵੀ ਟਰੀਟਮੈਂਟ ਪਲਾਂਟ ਲਗਾ ਕੇ ਉਹਨੂੰ ਸੈਪਰੇਟ ਕਰਨ ਦੀ ਕੋਸ਼ਿਸ਼ ਕਰੀਏ ਤੇ ਉਹਦੀ ਡਿਸਪੋਜ਼ਲ ਜਿਹੜੀ ਹੈ ਫਰਦਰ ਉਹ ਫਿਰ ਵੀ ਬੁੱਢੇ ਦਰਿਆ 'ਚ ਪਾਉਣਗੇ,
ਤੁਹਾਡੇ ਕਹਿਣ ਦਾ ਮਤਲਬ ਹੈ ਜਦ ਤੱਕ ਪੂਰੀ ਪਲੈਨਿੰਗ ਨਹੀਂ ਹੋਏਗੀ, ਪੂਰੇ ਪ੍ਰੋਪਰ ਤਰੀਕੇ ਨਾਲ ਪੂਰੀ ਗਾਈਡ ਨਹੀਂ ਕੀਤਾ ਜਾਏਗਾ, ਉਦੋਂ ਤੱਕ ਕੋਈ ਵੀ ਪਲਾਂਟ ਲਗਾ ਦਿੱਤਾ ਜਾਵੇ ਜਾਂ ਕੋਈ ਵੀ ਕਾਰਵਾਈ ਕੀਤਾ ਜਾਵੇ, ਉਹ ਸਫਲ ਨਹੀਂ ਹੋ ਸਕਦਾ।
ਉਹ ਸਫਲ ਨਹੀਂ ਹੋਏਗਾ, ਕਿਉਂਕਿ ਜਿਹੜੀਆਂ ਇਹ ਅੜਚਣਾ ਪਾਉਣ ਵਾਲੀ ਜਗ੍ਹਾ ਇਹ ਇਹਨਾਂ ਨੂੰ ਆਪਾਂ ਜਿਵੇਂ ਹੁਣ ਇੰਡਸਟਰੀ ਹੈ ਆਪਣੀ, ਪੋਲਿਊਟਿੰਗ ਇੰਡਸਟਰੀ ਹੈਗੀ ਹੈ, ਡਾਈਂਗ ਇੰਡਸਟਰੀ ਹੈ, ਜਿਨ੍ਹਾਂ ਨੇ ਕਿਹਾ ਵੀ ਤਿੰਨ ਸੀ ਈ ਟੀ ਪੀ ਲਾਏ, ਤਿੰਨਾਂ ਚੋਂ ਇੱਕ ਬਹਾਦਰ ਕੇ ਉਹਨਾਂ ਨੇ ਅਨਾਉਂਸ ਕਰਤਾ ਜੀ ਉਹ ਲੱਗ ਗਿਆ, ਪਰ ਉਹ ਹਾਲੇ ਵੀ ਜਿਹੜਾ ਇਨਇਫੈਕਟਿਵ ਹੈ।
सतलुज दरिया का पानी पॉल्यूट हो रहा है और सब लोग उस पानी को और बीमारी को बियर करने को मजबूर हैं। क्यों करें? नहीं करना चाहिए। ये ये इंडस्ट्री की रिस्पॉन्सिबिलिटी है, इंडस्ट्री पॉल्यूट कर रही है।
ਸੋ ਇਹ ਕਿਤੇ ਨਾ ਕਿਤੇ ਕਹਿ ਰਹੇ ਨੇ ਜਿਹੜਾ ਇੰਡਸਟਰੀ ਦਾ ਹੈ ਜਿਹੜਾ ਮ- ਮੁੱਦਾ ਆ ਕਾਫੀ ਸੀਰੀਅਸ ਹੈ, ਕਿਉਂਕਿ ਇੰਡਸਟਰੀ ਕਿਤੇ ਨਾ ਕਿਤੇ ਸਿੱਧੇ ਤਰੀਕੇ ਦੇ ਨਾਲ ਜ- ਜ਼ਿੰਮੇਵਾਰ ਹੈ। ਸਰਕਾਰ ਵੀ ਉਹ ਤਾਂ ਕੁਝ ਨਹੀਂ ਕਰ ਸਕਦੀ ਜਦੋਂ ਤੱਕ ਇੰਡਸਟਰੀ ਵਾਲੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ। ਸੋ ਇਸ ਤਰੀਕੇ ਦੇ ਹੋਰ ਬੈਨਰ ਜਿਹੜੇ ਲਿੱਤੇ ਹੋਏ ਨੇ, ਜਿਹਨਾਂ ਤੇ ਲਿਖਿਆ ਜੇ ਡੈਰੀਆਂ ਸ਼ਹਿਰ ਤੋਂ ਬਾਹਰ ਜਾਣਗੀਆਂ ਜਾ ਰਹੀਆਂ ਤਾਂ ਗੋਹੇ ਦੇ ਜਿਹੜੇ ਟਰੀਟਮੈਂਟ ਪਲਾਂਟ ਨੇ ਕਿਉਂ ਲਗਾਏ ਜਾ ਰਹੇ ਨੇ? ਇਹ ਸਾਡੇ ਹੋਰ ਵੀ ਅੱਗੋਂ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਤੁਸੀਂ ਬੈਨਰ ਲੈ ਕੇ ਖੜੇ ਹੋ, ਕੀ ਕਹਿਣਾ ਚਾਹੋਗੇ ਵੀ ਅ, ਡੈਰੀ ਕੰਪਲੈਕਸ ਤੁਸੀਂ ਕਹਿ ਰਹੇ ਹੋ ਵੀ ਬਾਹਰ ਜਾ ਰਹੀਆਂ ਨੇ, ਸਰਕਾਰ ਨਜਾਇਜ਼ ਦੇ ਟਰੀਟਮੈਂਟ ਪਲਾਂਟ ਲਗਾ ਰਹੀ ਹੈ, ਸਿਰਫ ਪੈਸੇ ਦੀ ਬਰਬਾਦੀ ਕਰ ਰਹੀ ਹੈ, ਕੀ ਕਹਿਣਾ ਚਾਹੋਗੇ ਇਸ ਨੂੰ?
ਮੈਂ ਇਹ ਕਹਿਣਾ ਚਾਹੁੰਦਾ ਜੀ ਬਈ ਇਹ ਪ੍ਰੋਬਲਮ ਪਿਛਲੇ ਤੀਹ ਚਾਲੀ ਸਾਲ ਤੋਂ ਆਪਣਾ ludhiana ਭੁਗਤ ਰਿਹਾ। ਕੋਈ ਵੱਡੇ ਸ਼ਹਿਰ 'ਚ ਦੁਨੀਆ ਦੇ ਡੇਅਰੀਆਂ ਸ਼ਹਿਰ ਦੇ ਅੰਦਰ ਨਹੀਂ ਹੁੰਦੀਆਂ। ਇੱਥੇ ਇੱਕ ਲੱਖ ਜਾਨਵਰ ਦੇ ਨੇੜੇ ਤੇੜੇ ਲੁਧਿਆਣੇ ਵਿੱਚ ਰੱਖਿਆ ਸ਼ਹਿਰ ਦੀ ਹੱਦ ਦੇ ਅੰਦਰ। ਐਨਜੀਟੀ ਕਹਿੰਦੀ ਹੈ ਕਿ ਉਹ ਨਹੀਂ ਅਲਾਉਡ ਹੈਗਾ। ਇਹ ਐਨਜੀਟੀ ਨੂੰ ਕੁਝ ਨਹੀਂ ਸਮਝਦੇ। ਐਨਜੀਟੀ ਕਹਿੰਦੀ ਹੈ ਦਰਿਆ ਦੇ ਕੰਢੇ ਨਹੀਂ ਹੋ ਸਕਦਾ। ਇਹ ਬੁੱਢੇ ਨਾਲੇ ਨੂੰ ਦਰਿਆ ਮੰਨਦੇ ਹੀ ਨਹੀਂ, ਬੁੱਢਾ ਦਰਿਆ ਇਹਦਾ ਨਾਮ ਹੈ। ਅਸੀਂ ਇਹ ਸਵਾਲ ਅੱਜ ਪੁੱਛ ਰਹੇ ਹਾਂ ਕਿ ਜੇ ਡੇਅਰੀਆਂ ਸ਼ਹਿਰ ਤੋਂ ਬਾਹਰ ਜਾ ਰਹੀਆਂ, ਜੋ ਕਿ ਸੀਐਮ ਸਾਹਿਬ ਕਹਿ ਚੁੱਕੇ ਆ, ਜਿਹੜੇ ਪਿਛਲੇ ਆਪਣੇ ਅਮਰਿੰਦਰ ਸਿੰਘ ਜੀ ਨੇ ਇਹ ਗੱਲ ਕਹੀ ਹੈ, ਇੱਕ ਫਾਈਲ ਤੇ ਸੁਣਿਆ ਸੀ ਉਹਨਾਂ ਨੇ ਸਾਈਨ ਵੀ ਕਰ ਦਿੱਤੇ ਸੀਗੇ ਕਿ ਡੇਅਰੀਆਂ ਬਾਹਰ ਲੈ ਕੇ ਜਾਣੀਆਂ, ਕੋਈ ਜਗ੍ਹਾ ਵੀ ਲੱਭ ਰਹੇ ਸੀਗੇ। ਅਸੀਂ ਕਾਦਰ ਬਖਸ਼ ਪਿੰਡ ਦੇ ਵਿੱਚ ਅਸੀਂ ਲੈ ਕੇ ਜਾ ਰਹੇ ਹਾਂ ਡੇਅਰੀਆਂ, ਜਿੱਥੇ ਮਰਜ਼ੀ ਲੈ ਕੇ ਜਾਓ। ਇੱਥੇ ਜਿੰਨੀਆਂ ਜਿਹੜਾ ਇੱਕ ਲੱਖ ਜਾਨਵਰ ਸ਼ਹਿਰ ਦੇ ਅੰਦਰ ਹੈਗਾ, ਪੰਜਾਬ ਦੇ ਵਿੱਚ ਉਹ ਸਿਰਫ ਦੋ ਪਰਸੈਂਟ ਬਣਦਾ। ਪੰਜਾਬ ਨੂੰ ਕੋਈ ਦੁੱਧ ਦਾ ਘਾਟਾ ਨਹੀਂ ਪੈਣ ਲੱਗਾ ਜਿਹਨਾਂ ਨੂੰ ਬੰਦ ਵੀ ਕਰ ਦਿੰਦੇ ਆ। ਤਾਂ।
ਪਬਲਿਕ ਐਕਸ਼ਨ ਕਮੇਟੀ ਐਨਜੀਓ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਸੀਗਾ ਹੈਬੋਵਾਲ ਦੇ ਗੰਦੇ ਨਾਲੇ ਉੱਤੇ। ਗੰਦੇ ਨਾਲੇ ਦੇ ਉੱਤੇ ਖੜੇ ਆ, ਇਹ ਉਹ ਦਰਿਆ ਆ ਜਿੱਥੇ ਕਿ ਕੁਝ ਸਾਲ ਪਹਿਲਾਂ ਜਿਹੜਾ ਕਿ ਇੱਕ ਬਹੁਤ ਵਧੀਆ ਦਰਿਆ ਹੁੰਦਾ ਸੀਗਾ, ਇਹਨੂੰ ਲੋਕਾਂ ਨੇ ਔਰ ਇੰਡਸਟਰੀ ਵੱਲੋਂ ਪਾਣੀ ਸਿੱਟ ਸਿੱਟ ਕੇ ਜਿਹੜਾ budha nala ਦਾ ਰੂਪ ਦੇ ਦਿੱਤਾ ਗਿਆ ਆ। ਕਾਫੀ ਗੰਦਗੀ ਭਰਿਆ, ਕੋਲ ਹੀ ਇਹਦੇ ਜਿਹੜਾ ਆ ਕੂੜਾ ਵੀ ਪਿਆ ਆ, ਜਿੱਥੇ ਸਰਕਾਰ ਨੇ ਕ- ਕਈ ਪ੍ਰੋਜੈਕਟ ਲਗਾਏ ਨੇ ਜਿਹੜਾ ਗਾਰਬੇਜ ਇਕੱਠਾ ਕਰਦੇ, ਪਰ ਫਿਰ ਵੀ ਕਾਫੀ ਹੱਦ ਤੱਕ ਤੁਸੀਂ ਦੇਖ ਸਕਦੇ ਹੋ ਜਿਹੜਾ ਕੂੜੇ ਨੇ ਪਿਆ ਆ। ਸਰਕਾਰ ਦੇ ਕਾਫੀ ਪ੍ਰੋਜੈਕਟ ਫੇਰ ਵੀ ਹੁੰਦੇ ਨਜ਼ਰ ਆ ਰਹੇ ਨੇ। ਉਸੇ ਤਹਿਤ ਜਿਹੜਾ ਪਬਲਿਕ ਐਨਜੀਓ ਕਮੇਟੀ ਵੱਲੋਂ ਅੱਜ ਅ, ਜਾਗਰੂਕ ਕੈਂਪ ਵੀ ਲਗਾਇਆ ਗਿਆ ਲਗਾਇਆ ਗਿਆ ਕਿਉਂਕਿ ਸਰਕਾਰ ਜਿਹੜੇ ਪ੍ਰੋਜੈਕਟ ਲਗਾ ਰਹੀ ਹੈ, ਉਹਨਾਂ ਦਾ ਕਹਿਣਾ ਇਹ ਆ ਜਦੋਂ ਤੱਕ ਇਹਦੀ ਪ੍ਰੂਫ ਚੰਗੀ ਤਰ੍ਹਾਂ ਪਲੈਨਿੰਗ ਨਹੀਂ ਕੀਤੀ ਜਾਏਗੀ, ਉਦੋਂ ਤੱਕ ਕੋਈ ਵੀ ਜਿਹੜਾ ਆ ਪ੍ਰੋਜੈਕਟ ਕਾਮਯਾਬ ਨਹੀਂ ਹੋਏਗਾ। ਸੋ ਹੁਣ ਦੇਖਣ ਯੋਗ ਹਾਲਾਤ ਨੇ ਕਿ ਕਿੰਨੇ ਤੇ ਜਿਹੜਾ ਹੱਦ ਤੱਕ ਇਹ ਪ੍ਰੋਜੈਕਟ ਕੰਮ ਆਉਂਦੇ ਨੇ ਔਰ ਜਿਹੜੇ ਪ੍ਰੋਜੈਕਟ ਨੇ ਸਹੀ ਪਲੈਨਿੰਗ ਦੇ ਤਹਿਤ ਚੱਲਣਗੇ। ਨਾਲ Hemant Kumar, S M Z news, Ludhiana.